ਥੋੜੇ ਸ਼ਬਦਾਂ 'ਚ ਕਿਹਾ ਜਾਵੇ, he was earnest, hard working, ਤੇ ਇਸ ਪੰਜਾਬ ਦੇ ਕਾਂਗਰਸ ਦੇ ਦੂਸ਼ਿਤ ਮਾਹੌਲ ਦੇ ਅੰਦਰ he was a soft spoken. ਉਸੇ ਤਰ੍ਹਾਂ ਹੀ ਅੱਜ ਇੱਕ ਨੌਜਵਾਨ ਕਾਂਗਰਸ ਦਾ, ਜਿਨ੍ਹਾਂ ਦਾ ਪਾਰਟੀ ਦੇ ਅੰਦਰ, ਰਾਜਨੀਤੀ ਦੇ ਅੰਦਰ, ਪੰਜਾਬ ਦੇ ਭਵਿੱਖ ਦੇ ਅੰਦਰ ਇੱਕ ਨੌਜਵਾਨ ਦਾ ਬਹੁਤ ਵੱਡਾ ਫਿਊਚਰ ਸੀਗਾ। ਮੈਂ ਬਿਨਾਂ ਕਿਸੇ ਲਾਗ ਲਪੇਟ ਦੇ ਕਹਿ ਰਿਹਾ, ਇਸ ਕਰਕੇ ਨਹੀਂ ਵੀ ਉਹ ਸਾਨੂੰ ਬੀਜੇਪੀ ਨੂੰ ਜੁਆਇਨ ਕੀਤਾ ਕਿ ਨਹੀਂ ਕੀਤਾ। ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ Dalvir Goldy ਨੇ। ਅਗਰ ਥੋੜੇ ਸ਼ਬਦਾਂ 'ਚ ਕਿਹਾ ਜਾਵੇ, he was earnest, hard working, ਤੇ ਇਸ ਪੰਜਾਬ ਦੇ ਕਾਂਗਰਸ ਦੇ ਦੂਸ਼ਿਤ ਮਾਹੌਲ ਦੇ ਅੰਦਰ he was a soft spoken. ਜਿਹੜਾ ਅੱਜ ਪੰਜਾਬ ਕਾਂਗਰਸ ਦੇ ਅੰਦਰ ਜਦੋਂ ਤੁਸੀਂ ਸੁਣਦੇ ਹੋ, ਵੈਸੇ ਤਾਂ ਪੰਜਾਬੀ ਦਾ ਸ਼ਬਦ ਤਾਂ ਕੁਝ ਹੋਰ ਹੈ, ਮੈਂ ਇਸਤੇਮਾਲ ਨਹੀਂ ਕਰ ਸਕਦਾ, ਇੰਗਲਿਸ਼ ਦਾ ਸਹਾਰਾ ਲਵਾਂਗਾ, ਲਾਊਡ ਮਾਊਥ ਜਿਹੜੇ ਉਹਨਾਂ ਦੇ ਅੱਜ ਵੀ ਜਿਸ ਕਿਸਮ ਦੇ ਬਿਆਨ ਆਏ ਉਹਨਾਂ ਦੇ ਖਿਲਾਫ, ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣ ਗਿਆ ਪੰਜਾਬ ਦੇ ਅੰਦਰ। Punjab Congress is bleeding to death. ਕਿ ਕੋਈ ਉਹਦੇ ਵਿੱਚ ਆ ਨਹੀਂ ਵੀ ਬੀਜੇਪੀ ਦਾ ਏਜੰਡਾ ਹੈ ਵੀ ਕਾਂਗਰਸ ਮੁਕਤ ਪੰਜਾਬ ਜਾਂ ਕਾਂਗਰਸ ਮੁਕਤ ਭਾਰਤ ਕਰਨੀ ਹੈ। ਖੁਦ ਮੇਰੇ ਨੂੰ ਲੱਗਦਾ ਹੈ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦਾ ਏਜੰਡਾ ਹੈ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੂੰ ਪੰਜਾਬ ਨੂੰ ਜੜੋਂ ਕੱਢਣਾ ਹੈ। ਉਹਦੇ ਵਿੱਚ ਇੱਕ Dalvir Goldy ਦਾ ਛੱਡ ਕੇ ਜਾਣਾ ਮੈਂ ਸਮਝਦਾ ਆਪਣੇ ਆਪ 'ਚ ਬਹੁਤ ਕੁਝ ਕਹਿ ਰਿਹਾ ਹੈ। ਤੇ ਉਸ ਤੋਂ ਵੀ ਵੱਡੀ ਕਮੈਂਟਰੀ ਹੈ ਜਿਹੜੇ ਭਾਸ਼ਾ, ਜਿਹੜੀ ਸ਼ਬਦਾਵਲੀ ਅੱਜ ਕਾਂਗਰਸ ਦੇ, ਪੰਜਾਬ ਕਾਂਗਰਸ ਦੇ ਲੀਡਰਸ ਨੇ ਇਸਤੇਮਾਲ ਕੀਤੀ ਹੈ Dalvir Goldy ਵਾਸਤੇ, ਉਹ ਦਰਸਾਉਂਦਾ ਹੈ ਵੀ ਕਿਉਂ ਕਾਂਗਰਸ ਪਾਰਟੀ ਇਸ ਦਿਸ਼ਾ ਵਿੱਚ ਜਾ ਰਹੀ ਹੈ।